Jagbani ਟੀਵੀ ਦੇਖ ਰਹੇ ਹੋ, ਮੈਂ ਹਾਂ ਪ੍ਰਕਾਸ਼ ਸ਼ਰਮਾ। ਸੰਯੁਕਤ ਕਿਸਾਨ ਮੋਰਚੇ ਦੇ ਵੱਲੋਂ ਕੱਲ ਜਾਣੀ ਕਿ 30 ਦਸੰਬਰ ਨੂੰ Punjab ਬੰਦ ਦੀ ਇੱਕ ਕਾਲ ਦਿੱਤੀ ਗਈ ਹੈ ਤੇ Punjab ਬੰਦ ਦੇ ਦੌਰਾਨ ਕਈ ਜਿਹੜੀਆਂ ਜਥੇਬੰਦੀਆਂ ਨੇ ਉਹਨਾਂ ਦਾ ਸਾਥ ਦੇਣ ਦਾ ਫੈਸਲਾ ਕੀਤਾ ਤੇ ਇਸ ਦਾ ਬੰਦ ਦਾ ਪ੍ਰਭਾਵ ਹੈ ਜਿਹੜਾ ਉਹ ਕਿਤੇ ਨਾ ਕਿਤੇ ਵੱਡੇ ਪੱਧਰ ਤੇ ਦੇਖਣ ਨੂੰ ਮਿਲੇਗਾ। ਇਸ ਵੇਲੇ ਖੜੇ ਹਾਂ ਅਸੀਂ ਅਹਿਮਦਗੜ੍ਹ ਸ਼ਹਿਰ ਦੇ ਵਿੱਚ ਤੇ ਦੱਸ ਦਈਏ ਕਿ ਅਹਿਮਦਗੜ੍ਹ ਸ਼ਹਿਰ ਹੈ ਜਿਹੜਾ ਉਹ ਵਪਾਰਕ ਪੱਖੋਂ ਵੀ ਕਾਫੀ ਵੱਡੇ ਪੱਧਰ ਤੇ ਆਉਂਦਾ ਹੈ ਤੇ ਇੱਥੇ ਗੱਲਬਾਤ ਕਰਦੇ ਹਾਂ ਜੀ ਟੈਕਸੀ ਯੂਨੀਅਨ ਵਾਲਿਆਂ ਦੇ ਨਾਲ ਤੇ ਉਹਨਾਂ ਦਾ ਕੀ ਕਹਿਣਾ ਹੈ ਤੇ ਕਿੰਨਾ ਕੁ ਪ੍ਰਭਾਵ ਪਵੇਗਾ। ਕੀ ਨਾਮ ਹੈ ਜੀ ਤੁਹਾਡਾ ਸਰ?
ਮੇਰਾ ਨਾਮ ਸਿਕੰਦਰ ਅਲੀ ਹੈ ਜੀ। ਮੈਂ ਈਦਗਾਹ ਦਾ ਪ੍ਰਧਾਨ ਵੀ ਅਹਿਮਦਗੜ੍ਹ ਅਹਿਮਦ ਮੰਡੀ ਦਾ, ਹਾਂਜੀ, ਔਰ ਯੂਨੀਅਨ ਦੇ ਵਿੱਚ ਡਰਾਈਵਰੀ ਵੀ ਕਰ ਰਿਹਾ 18 19 ਸਾਲ ਤੋਂ।
ਤੇ ਸਿਕੰਦਰ ਜੀ, ਕੱਲ੍ਹ ਨੂੰ Punjab ਬੰਦ ਦੀ ਕਾਲ ਦਿੱਤੀ ਗਈ ਹੈ ਕਿਸਾਨਾਂ ਦੇ ਵੱਲੋਂ, ਕਿਵੇਂ ਦੇਖਦੇ ਹੋ, ਕੀ ਕਹਿਣਾ ਚਾਹੋਗੇ ਜੀ ਇਸ ਦੇ ਬਾਰੇ?
ਜੀ। ਇਹ ਹੱਕ ਸੱਚ ਦੀ ਲੜਾਈ ਹੈ ਜੀ। ਅਸੀਂ ਉਹਨਾਂ ਸਹਿਮਤ ਹਾਂ ਜ਼ਿਮੀਂਦਾਰਾਂ ਦੇ ਨਾਲ ਜਿਹੜੇ ਵੀ ਭੁੱਖ ਹੜਤਾਲ ਤੇ ਬੈਠੇ ਨੇ, ਔਰ ਉਹਨਾਂ ਦੇ ਨਾਲ ਮੋਢੇ ਨਾਲ ਮੋਢਾ ਲਾ ਕੇ ਚੱਲਾਂਗੇ ਵੀ ਜੀ। ਹਾਂਜੀ, ਔਰ ਸਾਡੇ ਸਾਥੀ ਵੀ ਉਹਨਾਂ ਦਾ ਸਾਥ ਦੇਣਗੇ।
ਤੇ ਅੱਜ ਤਕਰੀਬਨ 33ਵੇਂ ਦਿਨ ਤੋਂ ਜ਼ਿਆਦਾ ਸਮਾਂ ਹੋ ਚੁੱਕਿਆ ਹੈ ਕਿਸਾਨ ਆਗੂ ਡੱਲੇਵਾਲ ਸਾਹਿਬ ਨੂੰ ਮਰਨ ਵਰਤ ਤੇ ਬੈਠੇ ਹੋਏ ਤੇ ਕਿਸਾਨਾਂ ਨੇ ਦੇਖਿਆ ਵੀ ਉਹਨਾਂ ਦੀ ਹਾਲਤ ਦੇ ਵਿੱਚ ਲਗਾਤਾਰ ਗਿਰਾਵਟ ਆ ਰਹੀ ਹੈ ਤੇ Punjab ਬੰਦ ਦੀ ਕਾਲ ਦਿੱਤੀ ਹੋਈ ਹੈ। ਤੁਸੀਂ ਕੀ ਕਹਿਣਾ ਚਾਹੋਗੇ ਜੀ? ਤੁਹਾਡੀ ਰੋਜੀ ਰੋਟੀ ਤੇ ਬੜਾ ਅਸਰ ਪੈਣਾ, ਕੀ ਕਹੋਗੇ?
ਦੇਖੋ ਜੀ, ਬੰਦ ਦੇ ਨਾਲ ਅਸੀਂ ਉਹਨਾਂ ਦੇ ਨਾਲ ਖੜ੍ਹੇ ਹਾਂ। ਅਸੀਂ ਆਪ ਕਿਸਾਨ ਆ, ਇਹ ਮੁੰਡੇ ਵੀ ਸਾਡੇ ਭਾਈਚਾਰੇ ਚੋਂ ਹੀ ਨੇ ਤੇ ਜਿਹੜੀ ਡੱਲੇਵਾਲ ਸਾਹਿਬ ਦੀ ਸਿਹਤ ਦਾ ਕਾਰਨ ਹੀ ਇਹ ਬੰਦ ਬਣਿਆ। ਉਹ ਬਿਮਾਰ ਹੋ ਗਏ ਜ਼ਿਆਦਾ, ਉਹਨਾਂ ਕੰਨੀ ਸਰਕਾਰਾਂ ਧਿਆਨ ਨਹੀਂ ਦੇ ਰਹੀਆਂ, ਧੱਕਾ ਕਰ ਰਹੀਆਂ ਨੇ।
ਕੰਮ ਹੁਣ ਫਿਲਹਾਲ ਜੇ ਕਹਿ ਲਈਏ ਪੰਜਾਬ ਦੇ ਵਿੱਚ ਬਹੁਤ ਜ਼ਿਆਦਾ ਘੱਟ ਹੈ। ਤੇ ਗੱਲ, ਕੀ ਨਾਮ ਹੈ ਜੀ ਤੁਹਾਡਾ? ਤੇ ਕਹਿ ਲਈਏ ਕੀ ਨਾਮ ਹੈ ਸਰ ਤੁਹਾਡਾ?
ਮੇਰਾ ਨਾਮ ਈਸ਼ਰ ਸਿੰਘ ਹੈ ਜੀ।
ਤੇ ਕਹਿ ਲਈਏ ਵੀ ਟੈਕਸੀ ਵਾਲਿਆਂ ਨੇ ਤਾਂ ਕਹਿ ਲਈਏ ਕਿਸ਼ਤਾਂ ਵੀ ਦੇਣੀਆਂ ਹੁੰਦੀਆਂ ਨੇ, ਕਈਆਂ ਦੀਆਂ ਗੱਡੀਆਂ ਕਿਸ਼ਤਾਂ ਤੇ ਨੇ ਜ਼ਿਆਦਾਤਰ।
ਹਾਂਜੀ ਹਾਂਜੀ।
ਤੇ ਕਿਵੇਂ ਦੇਖਦੇ ਹੋ ਵੀ ਇੱਕ ਦਿਨ ਦੀ ਰੋਜੀ ਹੈ ਜਿਹੜੀ ਕਈ ਵਾਰੀ ਦੋ ਦੋ ਚਾਰ ਚਾਰ ਗੇੜੇ ਵੀ ਲੱਗ ਜਾਂਦੇ ਆ, ਕਿਵੇਂ ਦੇਖਦੇ ਹੋ ਤੁਸੀਂ?
ਪਹਿਲਾਂ ਅਸੀਂ ਲੋਕਡਾਊਨ 'ਚ ਵੀ ਚੱਲਿਆ, ਹੁਣ ਵੀ ਚੱਲਾਂਗੇ ਉਹਨਾਂ ਦੇ ਨਾਲ, ਜਿੱਥੇ ਮਦਦ ਕਰਾਂਗੇ ਜਿੰਨੀ ਵੀ ਹੋ ਸਕਦੀ ਆ। ਕਿਸਾਨਾਂ ਦੇ ਪੁੱਤਾਂ ਕਿਸਾਨੀ ਨਾਲ ਵੀ ਜੁੜੇ ਹੋਏ ਆ, ਕਿੱਤੇ ਨਾਲ ਵੀ ਜੁੜੇ ਹੋਏ ਆ। ਦੇਖੋ ਹੁਣ ਤਾਂ ਜੇ ਉਹਨਾਂ ਦਾ ਸਾਥ ਨਹੀਂ ਦੇਵਾਂਗੇ ਫਿਰ ਗਾਹਾਂ ਤੋਂ ਸਾਡਾ ਬੱਚਿਆਂ ਦਾ ਭਵਿੱਖ ਵੀ ਖਰਾਬ ਹੋਊਗਾ। ਸਾਨੂੰ ਹੁਣ ਇਹਨਾਂ ਦੇ ਨਾਲ ਹੀ ਖੜਨਾ ਨਾ, ਜੇ ਕਿਸਾਨਾਂ ਦੇ ਨਾਲ ਖੜਾਂਗੇ ਫੇਰ ਹੀ ਸਾਨੂੰ ਸਾਡੀ ਰੋਜੀ ਰੋਟੀ, ਜੇ ਉਹਨਾਂ ਦਾ ਕਿੱਤਾ ਚੱਲੂਗਾ ਤਾਂ ਸਾਡਾ ਕਿੱਤਾ ਚੱਲਣਾ, ਤਾਂ ਜਵਾਕਾਂ ਦੇ ਵਿਆਹ ਹੋਣਾ, ਜੇ ਫਸਲ ਵੱਢੀ ਜਾਊਗੀ। ਜੇ ਹੁਣ ਸਾਨੂੰ MSP ਨਹੀਂ ਮਿਲੂਗੀ ਕਣਕ ਤੇ ਝੋਨੇ ਤੇ, ਫਿਰ ਸਾਡਾ ਤਾਂ ਰੋਜ਼ਗਾਰ ਖਤਮ ਹੀ ਹੈ। ਸਾਡਾ ਉਹਨਾਂ ਦੇ ਨਾਲ ਰੋਜ਼ਗਾਰ ਸਾਡਾ ਵਾ ਹੈ ਜੀ, ਭਾਅ ਚੰਗਾ ਨਹੀਂ ਮਿਲੂਗਾ।
ਤੇ ਮਤਲਬ ਬੰਦ ਦਾ ਅਸਰ ਦੇਖਣ ਨੂੰ ਮਿਲੇਗਾ, ਸਹਿਯੋਗ ਹੈ ਤੁਹਾਡਾ ਪੂਰਾ?
ਹਾਂਜੀ, ਪੂਰਾ ਸਹਿਯੋਗ ਆ ਜੀ, ਕਿਸਾਨਾਂ ਦੇ ਨਾਲ ਆ। ਜੇ ਕਿਸਾਨੀ ਕਿੱਤਾ ਚੱਲੂਗਾ ਤਾਂ ਸਾਡਾ ਕਿੱਤਾ ਵੀ ਉਹਨਾਂ ਦੇ ਨਾਲ ਹੀ ਚੱਲਣਾ ਵਾ। ਕਿਸਾਨ ਦਾ ਫਸਲ ਆਉਣ ਦੇ ਨਾਲ ਹੀ ਰੋਜ਼ਗਾਰ ਚੱਲਦੇ ਨੇ। ਜਦੋਂ ਫਸਲ ਆਉਂਦੀ ਆ ਤਾਂ ਹੀ ਪੈਸਾ ਆਉਂਦਾ, ਉਹ ਪੈਸਾ ਸਾਡੇ ਕੋਲ ਆਉਂਦਾ ਤਾਂ ਹੀ ਸਾਰੇ ਕਿੱਤੇ ਚੱਲਦੇ ਆ। ਜੇ ਕਿਸਾਨੀ ਜਿੰਦਾਬਾਦ ਰਹੂ ਤਾਂ ਸਾਡਾ ਕਿੱਤਾ ਵੀ ਜਿੰਦਾਬਾਦ ਰਹੂ।
ਕਿਸਾਨੀ ਜਿੰਦਾਬਾਦ ਰਹੂ ਤੇ ਸਾਡਾ ਕਿੱਤਾ ਵੀ ਜਿੰਦਾਬਾਦ ਰਹੂਗਾ ਤੇ ਚੱਲਦਾ ਰਹੇਗਾ। ਕਿਤੇ ਨਾ ਕਿਤੇ ਕਿਸਾਨਾਂ ਦਾ ਸਮਰਥਨ ਦੇਣ ਦੀ ਗੱਲ ਕੀਤੀ ਜਾ ਰਹੀ ਹੈ। ਸਿਕੰਦਰ ਸਾਹਿਬ, ਮੈਂ ਦੁਬਾਰਾ ਤੁਹਾਡੇ ਕੋਲੇ ਆਉਣਾ ਵੀ ਮੋਰਚੇ ਦੇ ਵਿੱਚ ਕਾਫੀ ਘੱਟ ਲੋਕ ਜਾ ਰਹੇ ਨੇ ਤੇ ਕੀ ਲੱਗਦਾ ਵੀ ਕੰਮਾਂ ਕਾਰਾਂ 'ਚ ਬਿਜੀ ਨੇ, ਹੁਣ ਕੱਲ੍ਹ ਨੂੰ ਤਾਂ ਫ੍ਰੀ ਹੋਣਗੇ ਸਾਰੇ ਜਾਣੇ, ਕੀ ਅਪੀਲ ਕਰੋਗੇ, ਕੀ ਕਹਿਣਾ ਚਾਹੋਗੇ ਮੋਰਚੇ ਦੇ ਬਾਰੇ?
ਕੋਸ਼ਿਸ਼ ਕਰਾਂਗੇ ਜੀ ਪੂਰੀ ਉੱਥੇ ਪਹੁੰਚਣ ਦੀ ਵੀ ਕਰਾਂਗੇ ਔਰ ਆਪਦੇ ਸਾਥੀਆਂ ਨੂੰ ਵੀ ਕਹਾਂਗੇ ਕਿ ਵੀ ਵੱਧ ਚੜ੍ਹ ਕੇ ਉੱਥੇ ਹਿੱਸਾ ਲਓ ਜਾ ਕੇ। ਠੀਕ ਹੈ ਜੀ, ਜਿੰਨਾ ਵੀ ਹੋ ਸਕਿਆ। ਸਾਡਾ ਭਾਈਚਾਰਾ ਦਾ ਡਰਾਈਵਰ ਤਾਂ ਪਹਿਲਾਂ ਵੀ ਉਹਨਾਂ ਦੇ ਨਾਲ ਨੇ, ਹੁਣ ਵੀ ਅਸੀਂ ਉਹਨਾਂ ਦੇ ਨਾਲ ਹੀ ਆ ਜੀ। ਜਿੱਥੇ ਸਾਨੂੰ ਸੇਵਾ ਦਾ ਮੌਕਾ ਦੇਣਗੇ ਅਸੀਂ ਜਾਵਾਂਗੇ, ਚਾਹੇ ਸਾਡੇ ਹਲਕੇ 'ਚ ਦੇਣ, ਚਾਹੇ ਉੱਥੇ ਸੱਦਣ, ਉੱਥੇ ਵੀ ਜਾਵਾਂਗੇ ਜੀ, ਬਿਲਕੁਲ ਜਾਵਾਂਗੇ।
ਮਤਲਬ ਪੂਰਾ ਸਮਰਥਨ ਹੈ ਤੁਹਾਡੇ ਵੱਲ?
ਇਨਸ਼ਾਅੱਲਾ ਪੂਰਾ ਦਿਆਂਗੇ ਜੀ, ਪੂਰਾ 100% ਦਿਆਂਗੇ ਜੀ। ਹਾਂਜੀ।
ਤੇ ਤੁਸੀਂ ਵੀ ਗੱਲ ਕਰੀ ਸੀ ਵੀ ਕਿਸਾਨਾਂ ਦੇ ਪੁੱਤ ਆ ਵੀ ਸਾਥ ਜ਼ਰੂਰ ਦਵਾਂਗੇ, ਪਰ ਕਿਤੇ ਨਾ ਕਿਤੇ ਕਹੀਏ ਕਿਸਾਨ ਆਪਸ ਦੇ ਵਿੱਚ ਹੀ ਦੋਫਾੜ ਨੇ ਜੀ। ਜਥੇਬੰਦੀ ਕਹਿ ਲਈਏ ਸਿੱਧੂਪੁਰ ਜਿਹੜੀ ਜਥੇਬੰਦੀ ਹੈ ਉਹ ਕੁਝ ਹੋਰ ਕਹਿ ਰਹੀ ਹੈ ਤੇ ਉਗਰਾਹਾਂ ਜਥੇਬੰਦੀ ਕੁਝ ਹੋਰ ਕਹਿ ਰਹੀ ਹੈ, ਮਤਲਬ ਦੂਸਰੀਆਂ ਜਥੇਬੰਦੀਆਂ ਸਾਥ ਕਿਉਂ ਨਹੀਂ ਦੇ ਰਹੀਆਂ ਮੋਰਚੇ ਤੇ?
ਉਹ ਤਾਂ ਵੀਰ ਜੀ ਇੱਕ ਦੂਜੇ ਨੂੰ ਐਵੇਂ ਨੀਵਾਂ ਦਿਖਾਉਣ ਲੱਗੇ ਹੋਏ ਨੇ, ਪਰ ਹੁਣ ਜਿਹੜਾ ਟਾਈਮ ਆ ਇਹ ਇਕੱਠੇ ਹੋ ਕੇ ਚੱਲਣ ਦਾ ਟਾਈਮ ਆ। ਜੇ ਹੁਣ ਨਾ ਇਕੱਠੇ ਹੋਏ ਤਾਂ ਲੜਾਈ ਇਹ ਠੰਡੀ ਪੈ ਜੂਗੀ। ਅਸੀਂ ਤਾਂ ਜ਼ੋਰ ਲਾਉਂਦੇ ਆ ਵੀ ਵੱਧ ਤੋਂ ਵੱਧ ਇਹ ਇਕੱਠੇ ਹੋਣ। ਬਹੁਤ ਜਥੇਬੰਦੀਆਂ ਬੋਲਦੀਆਂ ਵੀ ਨੇ, ਆਮ ਪਬਲਿਕ ਦੇ ਵਿੱਚ ਜੋ ਸਾਂਝੇ ਬੰਦੇ ਨੇ ਉਹ ਵੀ ਫੋਨ 'ਤੇ ਰਿਕੁਐਸਟਾਂ ਭੇਜਦੇ ਆ ਵੀ ਤੁਸੀਂ ਇਕੱਠੇ ਹੋਵੋ ਭਾਈ, ਇਕੱਠੇ ਹੋਵੋ। ਦੇਖਦੇ ਆ ਜੀ ਕੱਲ੍ਹ ਨੂੰ ਬੰਦ ਦੇ ਵਿੱਚ ਕੀ ਦੋਹਾਂ ਤਿੰਨਾਂ ਚੌ ਜਿਹੜੀਆਂ 30-35 ਪਾਰਟੀਆਂ ਨੇ ਕੀ ਰੁੱਖ ਅਖਤਿਆਰ ਕਰਦੀਆਂ ਨੇ।
ਕੀ ਲੱਗਦਾ ਵੀ ਕਿੰਨਾ ਕੁ ਅਸਰ ਦੇਖਣ ਨੂੰ ਮਿਲੇਗਾ ਕੱਲ੍ਹ ਦੇ ਬੰਦ ਦਾ?
ਅਸਰ ਤਾਂ ਜੀ ਪੂਰਾ ਹੋਊਗਾ, ਪੂਰਾ ਅਸਰ ਉਹ ਲੋਕਾਂ ਨੇ ਪੰਜਾਬੀ 'ਚ ਕਹਿੰਦੇ ਹੱਥਾਂ 'ਚ ਥੁੱਕੀ ਫਿਰਦੇ ਆ, ਜਿਹੜਾ ਜਿੱਥੇ ਹੈਗਾ ਉਹ ਸਹਿਯੋਗ ਕਰੂਗਾ, ਕਿਸਾਨ ਦਾ ਸਹਿਯੋਗ ਕਰੂਗਾ। ਕਿਉਂਕਿ ਜੇ ਕਿਸਾਨ ਹੀ ਬਰਬਾਦ ਹੋ ਗਿਆ, ਆਹ ਕੰਮ ਧੰਦੇ ਸਾਰੇ ਖਤਮ ਹੋ ਜਾਣੇ। ਜੇ ਕਿਸਾਨ ਦੀ ਫਸਲ ਨਹੀਂ ਵਿਕੂਗੀ, ਚੰਗੇ ਭਾਅ ਨਹੀਂ ਮਿਲਣਗੇ, ਉਹਨਾਂ ਕੋਲ ਪੈਸਾ ਨਹੀਂ ਆਊਗਾ। ਆਹ ਸਾਰਾ ਬਾਜ਼ਾਰ ਕੀ ਕਿਸਾਨਾਂ ਨਾਲ ਹੀ ਖੜਾ। ਆਹ ਟਾਈਮ 'ਚ ਇੱਥੇ ਗੱਡੀਆਂ ਗੱਡੀਆਂ ਖੜੀਆਂ ਹੁੰਦੀਆਂ ਸੀ, ਬਾਹਰੋਂ ਬੰਦੇ ਆਉਂਦੇ ਸੀ, ਵਿਆਹ ਹੁੰਦੇ ਸੀ, ਆਹ ਬੰਦੇ ਵਿਹਲੇ ਵਾਂਗੂ ਖੜੇ ਨੇ। ਇਹ ਕਿਸਾਨਾਂ ਕਰਕੇ ਇਹ ਜ਼ਿਆਦਾ ਪ੍ਰੋਬਲਮ ਆਈ ਹੋਈ। ਕੋਈ ਧੀ ਪੁੱਤ ਦਾ ਵਿਆਹ ਕਰਨਾ, ਅੱਜ ਕੀ ਰੁਲ ਗਈ ਸਾਰੀ ਫਸਲ ਤਾਂ ਰੁਲ ਗਈ ਜੀ, ਗਾਹਾਂ ਕਣਕ ਨਹੀਂ ਹੋਈ। ਤੁਸੀਂ ਗੇੜਾ ਮਾਰਿਆ, ਦੇਖਿਆ ਕਣਕਾਂ ਦਾ ਹਾਲ?
ਬਿਲਕੁਲ ਜੀ।
ਜੇ ਉਹਨਾਂ ਨੇ ਅੱਗ ਲਾਉਣ ਤੋਂ ਰੋਕੇ, ਸਾਧਨ ਉਹਨਾਂ ਨੇ ਦਿੱਤੇ ਨਹੀਂ, ਉਹ ਵੱਡੇ ਟਰੈਕਟਰ ਨਹੀਂ ਮੁਹੱਈਆ ਕਰਾਏ, ਮਸ਼ੀਨਾਂ ਨਹੀਂ ਕਰਾਈਆਂ, ਤਾਂ ਕਣਕਾਂ ਜੱਟਾਂ ਦੀਆਂ ਅੱਧ ਵੀ ਨਹੀਂ ਹੈਗਾ ਜੀ।
ਉਹ ਪਰਾਲੀ 'ਚ ਬੀਜਤੀਆਂ, ਕਿਸੇ ਨੇ ਦੂਜੀ ਵਾਰ ਬੀਜਤੀ, ਕੋਈ ਗਾਹਾਂ ਹੁਣ ਦੇਖਦਾ ਕੀ ਬੀਜੀਏ।
ਮਤਲਬ ਵੱਡੇ ਪੱਧਰ ਤੇ ਅਸਰ ਮਿਲੂਗਾ ਜੀ?
ਮਿਲੂਗਾ ਜੀ, ਬਿਲਕੁਲ ਮਿਲੂਗਾ।
ਤੇ ਕਿਤੇ ਨਾ ਕਿਤੇ ਟੈਕਸੀ ਯੂਨੀਅਨ ਦੇ ਵੱਲੋਂ ਵੀ ਕਹਿਣਾ ਕਿ ਵੱਡੇ ਪੱਧਰ ਤੇ Punjab ਬੰਦ ਦਾ ਜਿਹੜਾ ਕੱਲ ਨੂੰ ਉਹ ਅਸਰ ਦੇਖਣ ਨੂੰ ਮਿਲ ਸਕਦਾ ਹੈ, ਕਿਉਂਕਿ ਜੇਕਰ ਕਿਸਾਨ ਹੀ ਨਹੀਂ ਤਾਂ ਕੁਝ ਵੀ ਨਹੀਂ। ਕਿਸਾਨਾਂ ਦੇ ਨਾਲ ਹੀ ਜੇ ਕਹਿ ਲਈਏ ਸਾਰੀ ਸ੍ਰਿਸ਼ਟੀ ਆ ਉਹ ਚੱਲ ਰਹੀ ਹੈ। ਕਿਸਾਨ ਜੇਕਰ ਖੇਤਾਂ ਦੇ ਵਿੱਚ ਅੰਨ ਨਾ ਉਗਾਵੇ ਤਾਂ ਉਹ ਅੰਨ ਹੈ ਜਿਹੜਾ ਉਹ ਦੁਕਾਨਾਂ ਤੱਕ ਕਦੋਂ ਪਹੁੰਚੇਗਾ ਤੇ ਉਹ ਅੰਨ ਦੁਕਾਨਾਂ ਤੋਂ ਕਿਸੇ ਦੇ ਮੂੰਹ ਤੱਕ ਕਦੋਂ ਜਾਵੇਗਾ? ਵੇਖਣ ਵਾਲੀ ਗੱਲ ਇਹ ਹੋਵੇਗੀ ਕਿ ਹੋਰ ਜਿਹੜੀਆਂ ਜਥੇਬੰਦੀਆਂ ਨੇ ਕਦੋਂ ਖੁੱਲ੍ਹ ਕੇ Punjab ਬੰਦ ਦਾ ਸਮਰਥਨ ਕਰਨਗੀਆਂ। ਕੈਮਰਾ ਪਰਸਨ ਚਮਕੌਰ ਸਿੰਘ ਦੇ ਨਾਲ jagbani ਟੀਵੀ ਲਈ ਮੈਂ ਪ੍ਰਕਾਸ਼ ਸ਼ਰਮਾ।